ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ। ਬਠਿੰਡਾ ਵਿੱਚ Punjab ਏਕਤਾ ਪਾਰਟੀ ਦੇ ਪ੍ਰਧਾਨ Sukhpal Singh Khaira ਨੇ ਇੱਕ ਵਾਰ ਫੇਰ ਕਾਂਗਰਸ ਅਤੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ। Sukhpal Singh Khaira ਨੇ ਸ਼੍ਰੋਮਣੀ ਅਕਾਲੀ ਦਲ ਤੇ ਰੈਲੀਆਂ ਅਤੇ ਚੋਣ ਪ੍ਰਚਾਰ ਦੇ ਲਈ ਵੱਡੇ ਵੱਡੇ ਇਲਜ਼ਾਮ ਲਾ ਦਿੱਤੇ ਨੇ। ਆਓ ਸੁਣਦੇ ਹਾਂ Sukhpal Singh Khaira ਦੇ ਵੱਡੇ ਇਲਜ਼ਾਮ। ਇਹਦੇ ਨਾਲ ਨਾਲ Sukhpal Singh Khaira ਨੇ ਕਿਹਾ ਕਿ ਉਹ ਉੱਥੋਂ ਚੋਣ ਲੜਨਗੇ ਜਿੱਥੋਂ ਬੀਬੀ ਹਰਸਿਮਰਤ ਲੜੇਗੀ।
ਖਡੂਰ ਸਾਹਿਬ ਦੇ ਵੋਟਰਸ ਤੇ Punjab ਦੇ ਵੋਟਰਸ ਨੂੰ ਮੇਰੀ ਅਪੀਲ ਹੈ ਕਿ ਇਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਰਿਜੈਕਟ ਕਰੋ ਤਾਂ ਕਿ ਇਹ ਸਾਰੀ ਜ਼ਿੰਦਗੀ ਇਸ ਫਤਵੇ ਦਾ ਫਤਵੇ ਨੂੰ ਯਾਦ ਰੱਖਣ। ਔਰ ਇਸ ਤੋਂ ਪਹਿਲਾਂ ਜੋ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਔਰ ਜਿਸ ਢੰਗ ਦੇ ਨਾਲ ਇਹਨਾਂ ਨੇ ਬਹਿਬਲ ਕਲਾਂ ਦੇ ਵਿੱਚ ਨੌਜਵਾਨ ਮਾਰੇ ਗਏ, ਉਹਨਾਂ ਪੁਲਿਸ ਵਾਲੇ ਦੋਸ਼ੀਆਂ ਨੂੰ ਆਪਣੀ ਸਰਕਾਰ ਵਿੱਚ ਬਚਾਇਆ, ਸਾਰਾ ਪਰਦਾ ਫਾਸ਼ ਹੋ ਚੁੱਕਾ। ਅਸਲ ਵਿੱਚ ਹੁਣ ਇਹ ਇੱਕ ਸਿਰਫ ਗਰੋਹ ਦੀ ਤਰ੍ਹਾਂ, ਇੱਕ ਕਾਰਪੋਰੇਟ ਕੰਪਨੀ ਦੀ ਤਰ੍ਹਾਂ Sukhbir Singh Badal ਦਾ ਜਿਹੜਾ ਗਰੁੱਪ ਹੈਗਾ ਵਾ, ਇਹ ਨਾ ਹੁਣ ਅਕਾਲੀ ਦਲ ਆ, ਨਾ ਇਹ ਇਹਨਾਂ ਕੋਈ ਪੰਥਕ ਵਿਚਾਰਧਾਰਾ ਵਾ। ਇਹ ਤਾਂ ਸਿਰਫ Punjab ਨੂੰ ਲੁੱਟਣ ਤੇ ਕੁੱਟਣ ਤੇ ਰਾਜ ਭਾਗ ਦੇ ਜਿਹੜੇ ਮੌਕਾ ਲੱਭਦੇ ਨੇ ਤੇ ਬਾਅਦ ਵਿੱਚ ਹਜ਼ਾਰਾਂ ਕਰੋੜਾਂ ਦੀ ਸੰਪਤੀਆਂ ਬਣਾਉਂਦੇ ਨੇ। ਦੇਖੋ, ਉਹ ਕਿਹਨੇ ਕਿਹੜੀ ਪਾਰਟੀ ਵਿੱਚ ਜਾਣਾ ਉਹਨਾਂ ਦੀ ਇੱਛਾ, ਪਰ ਇੱਕ ਗੱਲ ਕ੍ਰਿਸਟਲ ਕਲੀਅਰ ਹੋ ਰਹੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ Sukhbir Singh Badal ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਦੇ ਆਗੂ ਤੇ ਕੇਡਰ ਛੱਡਣਗੇ। ਸਿਰਫ ਉਹ ਲੋਕ ਰਹਿ ਗਏ ਰਹਿ ਜਾਣਗੇ Sukhbir ਨਾਲ ਜਿਨ੍ਹਾਂ ਨੇ ਇਹਨਾਂ ਦੇ ਦਸ ਸਾਲ ਦੇ ਰਾਜ ਵਿੱਚ ਲੁੱਟ ਦਾ ਭਾਈਵਾਲ ਬਣੇ ਨੇ, ਚਾਹੇ ਉਹ ਮਾਈਨਿੰਗ ਮਾਫੀਆ, ਚਾਹੇ ਉਹ ਸ਼ਰਾਬ ਮਾਫੀਆ, ਚਾਹੇ ਉਹ ਕੇਬਲ ਮਾਫੀਆ, ਚਾਹੇ ਉਹ ਰੀਅਲ ਏਸਟੇਟ ਮਾਫੀਆ। ਜਿਨ੍ਹਾਂ ਲੋਕਾਂ ਨੂੰ Sukhbir Badal ਨੇ ਪੈਸੇ ਕਮਾ ਕੇ ਦਿੱਤੇ ਨੇ, ਸਿਰਫ ਉਹ ਲੋਕ ਇਹਦੇ ਨਾਲ ਟਿਕਣਗੇ। ਥੱਲਿਓਂ ਸਾਰਾ ਕੇਡਰ ਜਿਹੜਾ ਉਹ ਸਾਫ਼ ਹੋ ਜਾਵੇਗਾ। ਵੋਟਰ ਪਹਿਲਾਂ ਹੀ ਸਾਫ਼ ਹੋ ਚੁੱਕਾ। ਇਸ ਇਲੈਕਸ਼ਨ ਦੇ ਵਿੱਚ Sukhbir Singh Badal ਨੂੰ ਉਮੀਦਵਾਰ ਨਹੀਂ ਲੱਭ ਰਹੇ।
ਦੇਖੋ, ਜਿਹੜੀ ਖਡੂਰ ਸਾਹਿਬ ਦੀ ਰੈਲੀ ਦੀ ਸ਼ਰਾਬ ਦੀ ਚਰਚਾ ਚੱਲ ਰਹੀ ਹੈ, ਇਹ ਤਾਂ ਅਖਬਾਰਾਂ 'ਚ, ਮੀਡੀਆ 'ਚ ਹੁਣ ਇਹ ਨਹੀਂ ਪਤਾ ਵੀ ਕਿੱਥੋਂ ਦੀ ਆ, ਕਿਹਨੇ, ਕੌਣ ਇਹਦੇ ਜ਼ਿੰਮੇਵਾਰ ਆ, ਕਿਹਨੇ ਵਰਤਾਈ ਆ ਇਹ ਵੀਡੀਓ। ਹੁਣ ਵੀਡੀਓ ਦੇ ਵਿੱਚ ਕੌਣ ਵਰਤਾ ਰਿਹਾ, ਕਿਹਨੇ ਭੇਜੀ ਆ, ਕੌਣ ਆ ਇਹਦੇ ਵਿੱਚ, ਹੋ ਸਕਦਾ ਕਿਸੇ ਕਾਂਗਰਸੀ ਦੀ ਸ਼ਰਾਰਤ ਹੋਵੇ। ਇਹ ਤਾਂ ਸਾਰੀ ਜਾਂਚ ਜਦੋਂ ਡੀਸੀ ਸਾਹਿਬ ਨੇ ਕਹਿ ਤਾ ਵੀ ਅਸੀਂ ਜਾਂਚ ਕਰ ਰਹੇ ਹਾਂ ਤੇ ਕਾਨੂੰਨ ਆ, ਫਿਰ ਇਲੈਕਸ਼ਨ ਕਮਿਸ਼ਨ ਆ, ਅੱਜ ਕੱਲ੍ਹ ਸਾਰਾ ਸਿਸਟਮ ਓਪਨ ਆ, ਉਹਦੇ 'ਚ ਕੋਈ ਲੁਕੋ ਨਹੀਂ ਹੋ ਸਕਦਾ।
ਉਧਰ ਇਸ ਤੋਂ ਪਹਿਲਾਂ Sukhpal Singh Khaira ਨੇ ਜਲੰਧਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ Punjab ਦੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਇੱਕ ਵਾਰੀ ਫੇਰ ਤਿੱਖੇ ਹਮਲੇ ਕੀਤੇ ਸਨ। ਉਹਨਾਂ Punjab ਦੇ ਮੁੱਖ ਮੰਤਰੀ Captain Amrinder Singh ਅਤੇ ਰਾਹੁਲ ਗਾਂਧੀ ਨੂੰ ਵੀ ਚਿੱਠੀ ਲਿਖ ਕੇ ਮੰਗ ਕੀਤੀ ਹੈ ਕਿ ਉਸ ਮੰਤਰੀ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਅਜਿਹੇ ਮੰਤਰੀਆਂ ਦੇ ਹੁੰਦੇ ਚੰਗੀ ਸਰਕਾਰ ਸੰਭਵ ਨਹੀਂ ਹੈ। ਹਾਲਾਂਕਿ ਇਸ ਤੋਂ ਪਹਿਲਾਂ ਹੀ ਸਨਅਤੀ ਕੇਂਦਰ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ Singh ਬਿੱਟੂ ਉਸ ਸੰਬੰਧਿਤ ਮੰਤਰੀ ਦੇ ਹੱਕ ਵਿੱਚ ਆ ਡਟੇ ਨੇ ਅਤੇ ਉਹਨਾਂ ਕਿਹਾ ਕਿ Captain Amrinder Singh ਪਹਿਲਾਂ ਹੀ ਕਲੀਨ ਚਿੱਟ ਦੇ ਚੁੱਕੇ ਨੇ।
ਰਾਹੁਲ ਗਾਂਧੀ ਜੀ ਨੂੰ ਵੀ ਅਪੀਲ ਆ ਕਿ ਇਦਾਂ ਦੇ ਮਿਨਿਸਟਰ ਬਣਾਏ ਨੇ ਤੁਸੀਂ, ਇਸ ਤਰ੍ਹਾਂ ਦੇ ਲੋਕ ਜਿਹੜੇ ਵਰਦੀਧਾਰੀਆਂ ਨੂੰ ਡਰਾਉਂਦੇ ਨੇ, ਧਮਕੀਆਂ ਦਿੰਦੇ ਨੇ, ਔਰਤ ਡੀਓ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਦੀ ਪਬਲਿਕਲੀ ਤੋਹੀਨ ਕਰਦੇ ਨੇ, ਲੋਕਾਂ ਨੂੰ ਵਾਲਾਂ ਤੋਂ ਫੜ ਕੇ ਘੜੀਸਦੇ ਨੇ। ਉਹਦੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਆ ਆਸ਼ੂ ਦੀ ਤਸਵੀਰ ਇੱਕ, ਜਿਸ ਗਰੀਬ ਨੂੰ ਘੜੀਸ ਰਿਹਾ ਵਾ, ਸ਼ਾਇਦ ਉਹ ਕਿਹੜਾ ਕੰਪਲੇਨੈਂਟ ਸੀਗਾ ਇਹਨਾਂ ਦੇ ਖਿਲਾਫ, ਉਹਦੇ ਬਾਹਾਂ ਪਿੱਛੋਂ ਦੋ ਬੰਦਿਆਂ ਨੇ ਫੜੀਆਂ ਹੋਈਆਂ ਨੇ ਤੇ ਆਸ਼ੂ ਉਹਦੇ ਵਾਲ ਫੜ ਰਿਹਾ ਵਾ। ਤੁਸੀਂ ਦੇਖੋ ਕਿੱਡਾ ਦਲੇਰ ਮੰਤਰੀ ਆ, ਉਹਦੀਆਂ ਬਾਹਾਂ ਫੜਾ ਕੇ ਫਿਰ ਉਹਦੇ ਵਾਲ ਫੜੇ ਨੇ ਤੇ ਫਿਰ ਉਹਨੂੰ ਘੜੀਸ ਕੇ ਕੁੱਟਿਆ ਮਾਰਿਆ ਜਾ ਰਿਹਾ। ਉਹਦੀ ਘਰਵਾਲੀ ਇੱਕ ਸਾਈਡ ਦੇ ਉੱਤੇ ਬੈਠੀ ਹੋਈ। That social media ਤਸਵੀਰ ਜਿਹੜੀ ਫੋਟੋ ਆ of this draconian attitude of the minister has gone viral on the social media. ਇਸ ਲਈ ਅਗਰ ਰਾਹੁਲ ਗਾਂਧੀ ਜੀ ਕਹਿੰਦੇ ਆ ਕਿ ਅਸੀਂ ਗੁੱਡ ਗਵਰਨੈਂਸ ਦਿਆਂਗੇ, ਅਸੀਂ ਇੱਕ ਅਲਟਰਨੇਟਿਵ ਪੋਲਿਟਿਕਸ ਦਿਆਂਗੇ ਭਾਰਤ ਵਿੱਚ, ਉਦੋਂ ਤੱਕ ਨਹੀਂ ਆ ਸਕਦੀ ਰਾਹੁਲ ਜੀ ਜਦ ਤੱਕ ਤੁਸੀਂ ਇਦਾਂ ਦੇ ਮਿਨਿਸਟਰ ਆਪਣੀ ਕੈਬਨਿਟ ਦੇ ਵਿੱਚ ਰੱਖੇ ਹੋਏ ਨੇ। ਇਸ ਲਈ ਪਹਿਲਾਂ ਇਸ ਨੂੰ ਕੱਢੋ ਤੇ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਤੇ ਇਨਕੁਆਇਰੀ ਕਰਕੇ ਪੂਰਾ ਐਕਸ਼ਨ ਲਿਆ ਜਾਵੇ।
ਉਧਰ ਬਠਿੰਡਾ ਵਿਖੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Sukhpal Singh Khaira ਨੇ ਕਿਹਾ ਕਿ ਬੀਬੀ ਜਗੀਰ ਕੌਰ ਅਖੌਤੀ ਅਕਾਲੀ ਨੇ। Sukhpal Khaira ਨੇ ਅਕਾਲੀ ਦਲ ਤੇ ਗੰਭੀਰ ਇਲਜ਼ਾਮ ਲਾਏ। ਉਹਨਾਂ ਕਿਹਾ ਕਿ ਪੰਥਕ ਵਿਚਾਰਧਾਰਾ ਦਾ ਬਹਾਨਾ ਬਣਾ ਕੇ ਅਕਾਲੀ ਦਲ ਦੇ ਲੀਡਰ ਸੱਤਾ ਹਾਸਲ ਕਰਦੇ ਨੇ।
ਬੜੀ ਸ਼ਰਮਨਾਕ ਗੱਲ ਆ Sukhbir Singh Badal ਵਾਸਤੇ, ਅਖੌਤੀ ਅਕਾਲੀਆਂ ਲਈ ਜਿਹੜੇ ਪੰਥ ਦਾ ਵਾਸਤਾ ਪਾਉਂਦੇ ਨੇ, ਬੀਬੀ ਜਗੀਰ ਕੌਰ ਵਰਗਿਆਂ ਲਈ। ਇਹਨਾਂ ਦਾ ਪਹਿਰਾਵਾ ਦੇਖੋ ਤੁਸੀਂ ਔਰ ਇਹਨਾਂ ਦੇ ਕਰਤੱਵ ਦੇਖੋ। ਇੱਕ ਪਾਸੇ ਕਹਿੰਦੇ ਕਿ ਅਸੀਂ ਪੰਥ ਦੀ ਵੋਟ ਲੈਣ ਵਾਸਤੇ ਖਡੂਰ ਸਾਹਿਬ ਪੰਥਕ ਇਲਾਕਾ ਵਾ, ਤੇ ਇੱਕ ਵਾਸ ਇੱਕ ਪਾਸੇ ਲੋਕਾਂ ਨੂੰ ਇਕੱਤਰ ਕਰਕੇ ਸ਼ਰਾਬਾਂ ਪਿਲਾ ਰਹੇ ਨੇ। ਔਰ ਹਲੇ ਇਲੈਕਸ਼ਨ ਦੇ ਵਿੱਚ ਕਿੰਨਾ ਸਮਾਂ, ਤੁਸੀਂ ਅੰਦਾਜ਼ਾ ਲਾ ਲਓ ਕਿੰਨੀ ਸ਼ਰਾਬ ਪਿਲਾਉਣਗੇ Punjab ਦੇ ਵਿੱਚ। ਔਰ ਇਕੱਲੀ ਸ਼ਰਾਬ ਨਹੀਂ ਪਿਲਾਉਂਦੇ, ਨਸ਼ੇ ਵੀ ਵੰਡਦੇ ਨੇ, ਪੈਸੇ ਵੀ ਵੰਡਦੇ ਨੇ।
ਉਧਰ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਾਰੀ ਹੋਰ ਵੱਡਾ ਝਟਕਾ ਲੱਗਿਆ ਹੈ। ਬੱਬੀ Badal, ਜਿਹੜੇ ਕਿ Badal ਪਰਿਵਾਰ ਦੇ ਕਰੀਬੀ ਮੰਨੇ ਜਾਂਦੇ ਨੇ, ਉਹਨਾਂ ਨੇ ਵੀ ਅਕਾਲੀ ਦਲ ਨੂੰ ਹੱਥ ਜੋੜ ਦਿੱਤੇ ਨੇ। ਮੋਹਾਲੀ ਪ੍ਰੈਸ ਕਲੱਬ ਵਿਖੇ ਪੱਤਰਕਾਰ ਸੰਮੇਲਨ ਦੌਰਾਨ ਉਹਨਾਂ ਸ਼੍ਰੋਮਣੀ ਅਕਾਲੀ ਦਲ ਤੇ ਕਈ ਵੱਡੇ ਸਵਾਲ ਖੜ੍ਹੇ ਕੀਤੇ। ਉਹਨਾਂ ਅਕਾਲੀ ਦਲ ਦੀ ਪਿਛਲੀ ਸਰਕਾਰ ਵੇਲੇ ਬਹਿਬਲ ਕਲਾਂ ਅਤੇ ਬੇਅਦਬੀ ਦੇ ਮਾਮਲਿਆਂ ਵਿੱਚ ਸਰਕਾਰ ਦੀ ਨਾਕਾਮਯਾਬੀ ਨੂੰ ਵੀ ਮੁੱਦਾ ਬਣਾਇਆ। ਉਹਨਾਂ ਕਿਹਾ ਕਿ ਅਕਾਲੀ ਦਲ ਛੱਡਣ ਦੇ ਬਹੁਤ ਕਾਰਨ ਨੇ। ਉਹਨਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜੁਆਇਨ ਕੀਤੀ ਹੈ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਸਾਡੇ ਬਹੁਤ ਹੀ ਨੌਜਵਾਨ, ਬਹੁਤ ਹੀ ਹਰਮਨ ਪਿਆਰੇ, Punjab ਦੇ ਜਿੰਦ ਜਾਨ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਲੰਮਾ ਸਮਾਂ ਲੀਡਰ ਦੇ ਤੌਰ ਦੇ ਉੱਤੇ ਸੇਵਾ ਕੀਤੀ ਆ, ਅੱਜ ਉਹ ਸਾਡੇ ਵਿੱਚ ਸ਼ਾਮਲ ਹੋ ਰਹੇ ਨੇ। ਮੈਂ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ।
ਅਤੇ ਮੈਂ ਇਹ ਭਰੋਸਾ ਦਿੰਦਾ ਵਾਂ ਕਿ ਉਹਨਾਂ ਦਾ ਜੋ ਬਣਦਾ ਮਾਣ ਸਤਿਕਾਰ, ਜਿਹੋ ਜਿਹੀ ਉਹਨਾਂ ਦੀ ਪੋਜੀਸ਼ਨ ਪਿੱਛੇ ਰਹੀ ਹੈ, ਜਿਹੋ ਜਿਹੇ ਪਰਿਵਾਰ ਨਾਲ ਉਹ ਸੰਬੰਧ ਰੱਖਦੇ ਨੇ, ਜਿਸ ਤਰ੍ਹਾਂ ਉਹਨਾਂ ਦੇ ਖਾਨਦਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਜੀਟੇਸ਼ਨਾਂ ਦੇ ਵਿੱਚ, ਮੋਰਚਿਆਂ ਦੇ ਵਿੱਚ ਹਿੱਸਾ ਲਿਆ, ਜੇਲ੍ਹਾਂ ਕੱਟੀਆਂ, ਉਹਨਾਂ ਦਾ ਜਿਹੜਾ ਬਣਦਾ ਹੱਕ ਆ ਉਹ ਅੱਗੇ ਤੋਂ ਵੀ ਇਹਨਾਂ ਨੂੰ ਦਿੱਤਾ ਜਾਵੇਗਾ। ਤੇ ਅੱਜ ਮੈਂ ਉਹਨਾਂ ਨੂੰ ਜੋ ਸ਼੍ਰੋਮਣੀ ਟਕਸਾਲੀ ਦਲ ਦਾ ਜੋ ਯੂਥ ਵਿੰਗ ਆ ਉਹਦਾ ਪ੍ਰਧਾਨ ਨਿਯੁਕਤ ਕਰਦਾ।
ਜਿਹੜੇ ਅੱਜ ਵੀ ਇਹ ਆਸ ਲਾ ਕੇ ਬੈਠੇ ਆ ਕਿ ਸ਼ਾਇਦ ਸਾਨੂੰ ਐਮਐਲਏ ਦੀ ਟਿਕਟ ਮਿਲ ਜਾਏ, ਸ਼੍ਰੋਮਣੀ ਕਮੇਟੀ ਦੀ ਟਿਕਟ ਮਿਲ ਜਾਏ, ਜਾਂ ਅਹੁਦਿਆਂ ਦੀ ਲਾਲਸਾ ਕਰਕੇ ਉੱਥੇ ਬੈਠੇ ਨੇ, ਆਓ ਇਹ ਲਾਲਸਾ ਛੱਡੀਏ ਤੇ ਜਿਨ੍ਹਾਂ ਲੋਕਾਂ ਨੇ ਕੌਮ ਦੀ ਬੇੜੀ ਡੋਬੀ ਆ, ਸਿੱਖ ਸਿਧਾਂਤਾਂ ਦਾ ਘਾਣ ਕੀਤਾ ਆ, ਉਹਨਾਂ ਲੋਕਾਂ ਨੂੰ ਤਜੱਲੀ ਦੇ ਕੇ ਜਿਹੜੇ ਲੋਕ ਪੰਥ ਦੇ ਝੰਡਾ ਬਰਦਾਰ ਬਣੇ ਨੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ।
ਭਾਰਤ ਅਤੇ ਪਾਕਿਸਤਾਨ ਦੇ ਅਧਿਕਾਰੀਆਂ ਵਿਚਾਲੇ ਹੋਈ ਬੈਠਕ ਦੀ। ਭਾਰਤ ਅਤੇ ਪਾਕਿਸਤਾਨ ਦੇ ਉੱਚ ਪੱਧਰੀ ਡੈਲੀਗੇਸ਼ਨ ਨੇ ਅੱਜ ਭਾਰਤ ਪਾਕ ਸਰਹੱਦ ਤੇ ਇੱਕ ਬੈਠਕ ਦਾ ਪ੍ਰਬੰਧ ਕੀਤਾ, ਜਿਸ ਤੋਂ ਬਾਅਦ ਇਹ ਸਹਿਮਤੀ ਬਣੀ ਸਾਹਮਣੇ ਆਈ ਹੈ ਕਿ ਸਤੰਬਰ ਤੱਕ ਭਾਰਤ ਅਤੇ ਪਾਕਿਸਤਾਨ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਚਾਲੂ ਕਰਨ ਲਈ ਸਹਿਮਤ ਹੋ ਗਏ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਜਨਮ ਦਿਹਾੜੇ ਤੋਂ ਪਹਿਲਾਂ ਕਰਤਾਰਪੁਰ ਸਾਹਿਬ ਕੋਰੀਡੋਰ ਹੁਣ ਚਾਲੂ ਹੁੰਦਾ ਦਿਸਦਾ ਨਜ਼ਰ ਆ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਗ੍ਰਹਿ ਵਿਭਾਗ ਦੇ ਅਧਿਕਾਰੀਆਂ ਨੇ ਅਟਾਰੀ ਵਿਖੇ ਉੱਚ ਪੱਧਰੀ ਮੀਟਿੰਗ ਕੀਤੀ। ਭਾਰਤ ਵੱਲੋਂ ਜੁਆਇੰਟ ਸਕੱਤਰ ਐਸ ਸੀ ਐਲ ਦਾਸ ਮੁੱਖ ਅਧਿਕਾਰੀ ਰਹੇ, ਜਦਕਿ ਪਾਕਿਸਤਾਨ ਵੱਲੋਂ ਡਾਕਟਰ ਮੁਹੰਮਦ ਫੈਜ਼ਲ, ਜਿਹੜੇ ਕਿ ਡਾਇਰੈਕਟਰ ਜਨਰਲ ਨੇ ਸਾਊਥ ਏਸ਼ੀਆ ਅਤੇ ਸਾਰਕ ਦੀ ਅਗਵਾਈ ਕਰਨ ਵਾਲੇ ਵਫਦ ਦੇ, ਉਹਨਾਂ ਨੇ ਹਿੱਸਾ ਲਿਆ। Punjab ਸਰਕਾਰ ਵੱਲੋਂ ਵੀ ਲੋਕ ਨਿਰਮਾਣ ਮਹਿਕਮੇ ਦੇ ਆਗੂ ਸ਼੍ਰੀ ਹੁਸਲ ਨਾਲ ਮੀਟਿੰਗ ਦੌਰਾਨ ਮੌਜੂਦ ਰਹੇ। ਉਹਨਾਂ ਭਰੋਸਾ ਦਿੱਤਾ ਕਿ Punjab ਸਰਕਾਰ ਵੀ ਲਾਂਘੇ ਨੂੰ ਛੇਤੀ ਤੋਂ ਛੇਤੀ ਪੂਰਾ ਕਰਨ ਲਈ ਕੇਂਦਰ ਸਰਕਾਰ ਦਾ ਹਰ ਪੱਧਰ ਤੇ ਸਹਿਯੋਗ ਕਰੇਗੀ। ਕਰਤਾਰਪੁਰ ਸਾਹਿਬ ਕੋਰੀਡੋਰ ਦੋ ਪੜਾਵਾਂ ਵਿੱਚ ਪੂਰਾ ਕੀਤਾ ਜਾਏਗਾ। ਭਾਰਤ ਸਰਕਾਰ ਨੇ ਕੋਰੀਡੋਰ ਲਈ ਪੰਜਾਹ ਏਕੜ ਜ਼ਮੀਨ ਦੀ ਸ਼ਨਾਖਤ ਕੀਤੀ ਹੈ। ਫੇਜ਼ ਇੱਕ ਦੀ ਵਰਤੋਂ ਪੰਦਰਾਂ ਏਕੜ ਤੋਂ ਵੱਧ ਜ਼ਮੀਨ ਤੇ ਕੀਤੀ ਜਾਣੀ ਹੈ। ਉੱਥੇ ਯਾਤਰੀ ਟਰਮੀਨਲ ਬਿਲਡਿੰਗ ਕੰਪਲੈਕਸ ਦੀ ਸ਼ਾਨਦਾਰ ਇਮਾਰਤ ਅਤੇ ਲੈਂਡਸਕੇਪਿੰਗ ਦੇ ਜ਼ਰੀਏ ਖੂਬਸੂਰਤੀ ਤਿਆਰ ਕੀਤੀ ਜਾਏਗੀ। ਇਸ ਦੇ ਨਾਲ ਨਾਲ ਅਮੀਰ ਭਾਰਤੀ ਸੱਭਿਆਚਾਰ ਅਤੇ ਕਦਰਾਂ ਕੀਮਤਾਂ ਦੇ ਨਾਲ ਸੰਬੰਧ ਰੱਖਦੇ ਬੁੱਤ ਅਤੇ ਤਸਵੀਰਾਂ ਪ੍ਰਦਰਸ਼ਿਤ ਕੀਤੀਆਂ ਜਾਣਗੀਆਂ। ਇਸ ਕੰਪਲੈਕਸ ਦਾ ਡਿਜ਼ਾਈਨ ਪ੍ਰਤੀਕ ਖੰਡਾ ਸਾਹਿਬ ਦੁਆਰਾ ਪ੍ਰੇਰਿਤ ਹੈ, ਜੋ ਏਕਤਾ ਅਤੇ ਮਨੁੱਖਤਾ ਦੀਆਂ ਕਦਰਾਂ ਕੀਮਤਾਂ ਨੂੰ ਦਰਸਾਉਂਦਾ ਹੈ। ਇਹ ਇਮਾਰਤ ਬਜ਼ੁਰਗਾਂ ਅਤੇ ਕਿਤੇ ਨਾ ਕਿਤੇ ਅਪੰਗ ਵਿਅਕਤੀਆਂ ਦੇ ਆਉਣ ਜਾਣ ਨੂੰ ਧਿਆਨ ਵਿੱਚ ਰੱਖ ਕੇ ਬਣਾਈ ਜਾਏਗੀ।
ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਦਰਸ਼ਨ ਲਈ ਪ੍ਰਤੀ ਦਿਨ ਲਗਭਗ ਪੰਜ ਹਜ਼ਾਰ ਸ਼ਰਧਾਲੂਆਂ ਦੇ ਆਉਣ ਜਾਣ ਦੀਆਂ ਲੋੜਾਂ ਇਸ ਇਮਾਰਤ ਜ਼ਰੀਏ ਪੂਰੀਆਂ ਹੋਣਗੀਆਂ। ਸੀਸੀਟੀਵੀ ਦੀ ਨਿਗਰਾਨੀ ਤੋਂ ਇਲਾਵਾ ਹੋਰ ਐਡਵਾਂਸ ਸੁਰੱਖਿਆ ਪ੍ਰਣਾਲੀਆਂ ਦੇ ਨਾਲ ਵੀ ਇਸ ਨੂੰ ਲੈਸ ਕੀਤਾ ਜਾਏਗਾ। ਇਸ ਸਬੰਧ ਦੇ ਵਿੱਚ ਬਹੁਤ ਜਲਦ ਹੀ ਦੁਬਾਰਾ ਮੀਟਿੰਗ ਹੋਣ ਜਾ ਰਹੀ ਹੈ ਅਤੇ ਅਪ੍ਰੈਲ ਦੇ ਮਹੀਨੇ ਵੀ ਇੱਕ ਉੱਚ ਪੱਧਰੀ ਮੀਟਿੰਗ ਕੀਤੀ ਜਾਣੀ ਹੈ।
फिलहाल जो अभी एज ए फर्स्ट स्टेप जो एग्री हुआ है, जो आइडेंटिफिकेशन डॉक्यूमेंट वो पासपोर्ट होगा। That as a first step we have agreed, because इसमें थोड़ा मूवमेंट फॉरवर्ड करना ज़रूरी है। So as a first step we have agreed that the passport will be the identification document. उससे रिलेटेड जो बेसिक डिटेल्स हैं वो वर्कआउट हो रहे हैं कि what is the minimum details which can be shared, conveniently shared. They have to carry the passport, क्योंकि इंटरनेशनल ट्रैवल तो है ही, इंटरनेशनल बाउंड्री तो क्रॉस कर ही रहे हैं, बट हम लोग की कोशिश है कि केवल एक महज पासपोर्ट से हो जाए, उसके बियॉन्ड डिटेल्स और ये नहीं हो, और बहुत कम से कम टाइम में है। इसमें एक अच्छी बात ये हो रही है कि जो वीज़ा ये सब में जितना टाइम लगता है, here the time spent will be minimal and we have got assurance from other side also कि सात दिन पहले, सात दिन के नोटिस पे ये क्लियरेंसेस हो सकती हैं, चार दिन में उधर से क्लियरेंस आ जाएगा। इस तरह से कम से कम टाइम में इसकी ऑटो एक सिस्टम दोनों तरफ से बनेगा, जिससे तहत जिसके तहत यहाँ से लिस्ट भेजी जाएगी, उधर से क्लियरेंसेस बहुत कम टाइम में आ जाएंगे।
ਉਧਰ ਗੁਰਦਾਸਪੁਰ ਵਿਖੇ ਕੋਰੀਡੋਰ ਬਣਾਉਣ ਲਈ ਕਿਸਾਨਾਂ ਦੀ ਜ਼ਮੀਨ ਗ੍ਰਹਿਣ ਕਰਨ ਦੇ ਲਈ ਇੱਕ ਵਾਰੀ ਫੇਰ ਕਿਸਾਨਾਂ ਨਾਲ ਬੈਠਕ ਹੋਈ। ਕਿਸਾਨਾਂ ਨੇ ਐਸਡੀਐਮ ਕੋਲ ਆਪਣੀਆਂ ਮੰਗਾਂ ਨੂੰ ਲੈ ਕੇ ਇਤਰਾਜ਼ ਜਤਾਇਆ। ਕਿਸਾਨਾਂ ਅਤੇ ਪ੍ਰਸ਼ਾਸਨ ਵਿੱਚ ਅੱਜ ਵੀ ਸਹਿਮਤੀ ਨਹੀਂ ਬਣ ਸਕੀ।
ਇੱਕ ਜਿਹੜਾ ਨੋਟੀਫਿਕੇਸ਼ਨ ਪੱਚੀ ਫਰਵਰੀ ਨੂੰ ਜਿਹੜਾ ਮਤਲਬ ਡੀਮਾਰਕੇਸ਼ਨ ਇਹਨਾਂ ਕੀਤੀ ਸੀ ਜਿਹੜਾ, ਤੇ ਕਿਸਾਨਾਂ ਨੂੰ ਆਪਣੇ ਭਰੋਸੇ ਦੇ ਵਿੱਚ ਲੈ ਕੇ ਸਾਰਾ, ਤੇ ਉਹਦੇ ਹੀ ਅਕੋਰਡਿੰਗ ਮਤਲਬ ਅੱਜ ਜਿਹੜੀ ਹੈਗੀ ਆ ਆਪਣੀ ਨਿਸ਼ਾਨਦੇਹੀ ਆ, ਉਹਨੂੰ ਥੋੜ੍ਹਾ ਜਿਹਾ ਹਿਲ ਜੁਲ ਕੀਤੀ ਆ ਉਸ ਚੀਜ਼ ਬਾਰੇ। ਤੇ ਅਸੀਂ ਐਸਡੀਐਮ ਸਾਹਿਬ ਨੂੰ ਇਸੇ ਕਰਕੇ ਅੱਜ ਮਿਲੇ ਆ ਵੀ ਜੋ ਪਹਿਲੇ ਮਤਲਬ ਨਿਸ਼ਾਨਦੇਹੀ ਹੋਈ ਆ ਪਹਿਲੇ ਨੋਟੀਫਿਕੇਸ਼ਨ ਦੇ ਅਕੋਰਡਿੰਗ, ਉਹਨੂੰ ਮਤਲਬ ਇਨ ਬਿਨ ਰੱਖਿਆ ਜਾਏ, ਉਹਦੀ ਮਤਲਬ ਜਿਹੜੀ ਆ ਇੱਧਰ ਸਾਈਡਾਂ 'ਤੇ ਜਿਹੜੀ ਹੇਰ ਫੇਰ ਕੀਤੀ ਆ ਉਹ ਨਹੀਂ ਹੋਣੀ ਚਾਹੀਦੀ। ਬਾਕੀ ਐਸਡੀਐਮ ਸਾਹਿਬ ਨਾਲ ਬੜੇ ਵਧੀਆ ਮਾਹੌਲ ਦੇ ਵਿੱਚ ਅੱਜ ਮੀਟਿੰਗ ਹੋਈ ਆ, ਉਹਨਾਂ ਸਾਨੂੰ ਬੜਾ ਵਧੀਆ ਭਰੋਸਾ ਦਵਾਇਆ ਵਾ ਤੇ ਅਸੀਂ ਧੰਨਵਾਦ ਕਰਦੇ ਹਾਂ ਐਸਡੀਐਮ ਸਾਹਿਬ ਦਾ ਵੀ ਉਹਨਾਂ ਨੇ ਚਲੋ ਸਾਨੂੰ ਮੌਕੇ 'ਤੇ ਟਾਈਮ ਦਿੱਤਾ ਵਾ। ਤੇ ਬਾਕੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਮੌਕਾ ਜਾਣ ਕੇ ਦੇਖੋ ਵੀ ਜਿਹੜੀ ਹਿੱਲ ਜੁਲ ਹੋਈ ਆ ਉਹ ਮੰਨ ਲਓ National ਹਾਈਵੇ ਅਥਾਰਟੀ ਵਾਲੇ ਜਿਹੜੇ ਉਹਨਾਂ ਦੇ ਕਾਰਕੁਨ ਹੈਗੇ ਨੇ, ਉਹਨਾਂ ਨੇ ਆਣ ਕੇ ਕੀਤੀ ਆ। ਤੇ ਇਹਦੇ ਵਿੱਚ ਜ਼ਿਮੀਂਦਾਰ ਜਿਹੜੇ ਆ ਥੋੜ੍ਹਾ ਇਤਰਾਜ਼ ਕਰ ਰਹੇ ਨੇ। ਇਤਰਾਜ਼ ਕਰਨਾ ਵੀ ਬਣਦਾ ਵੀ ਕਿਉਂਕਿ ਇੱਕ ਅੱਜ ਮੰਨ ਲਓ ਕੋਈ ਨਿਸ਼ਾਨਦੇਹੀ ਕਰ ਰਿਹਾ, ਕੱਲ੍ਹ ਨੂੰ ਹੋਰ ਹੋ ਰਹੀ ਆ। ਜਿਹੜੀ ਪਹਿਲੇ ਨਿਸ਼ਾਨਦੇਹੀ ਕੀਤੀ ਆ, ਕਿਸਾਨਾਂ ਦਾ ਇਹੀ ਕਹਿਣਾ ਵਾ ਵੀ ਜਿਹੜੀ ਉਹਨੂੰ ਇਨ ਬਿਨ ਰੱਖਿਆ ਜਾਏ।
ਕੁਝ ਕਿਸਾਨਾਂ ਨੇ ਸਾਨੂੰ ਇੱਥੇ ਮਿਲ ਕੇ ਅ, ਸਾਡੇ ਧਿਆਨ 'ਚ ਲਿਆਂਦਾ ਕਿ ਜਿਹੜੀ ਡੀਮਾਰਕੇਸ਼ਨ National ਹਾਈਵੇ ਵੱਲੋਂ ਕੀਤੀ ਗਈ ਹੈ ਤੇ ਉਹਦੇ ਵਿੱਚ ਜਿਹੜੀ ਆ ਕੁਝ ਫਰਕ ਆ ਰਿਹਾ ਵਾ ਜੋ ਐਕਚੁਅਲ ਨੰਬਰ ਜਿਹੜੇ ਆ ਜਿਹੜੇ ਨੋਟੀਫਿਕੇਸ਼ਨ 'ਚ ਆਏ ਆ। ਤੇ ਇਹਨੂੰ ਵੈਰੀਫਾਈ ਕਰਨ ਲਈ ਅਸੀਂ National ਹਾਈਵੇ ਵਾਲਿਆਂ ਨੂੰ ਜਿਹੜਾ ਕੱਲ੍ਹ ਸਵੇਰੇ ਬੁਲਾਇਆ ਤੇ ਮੌਕੇ ਤੇ ਜਾ ਕੇ ਜਿਹੜਾ ਵਾ ਅਸੀਂ ਉਹਨੂੰ ਦੁਬਾਰਾ ਵੈਰੀਫਾਈ ਕਰਾਂਗੇ ਜਿਹੜੀ ਡਿਮਾਰਕੇਸ਼ਨ National ਹਾਈਵੇ ਨੇ ਕੀਤੀ ਹੈ ਤੇ ਉਹਦੇ ਵਿੱਚ ਤੇ ਜਿਹੜੀ ਨੋਟੀਫਿਕੇਸ਼ਨ ਦੇ ਵਿੱਚ ਜੇ ਕੋਈ ਫਰਕ ਹੈਗਾ ਤੇ ਜੋ ਨੋਟੀਫਿਕੇਸ਼ਨ ਵਿੱਚ ਹੈਗਾ ਵਾ ਉਹੀ ਐਜ਼ it is ਜਿਹੜਾ ਵਾ ਉਹ ਉਹਨੂੰ ਬਹਾਲ ਰੱਖਿਆ ਜਾਵੇਗਾ।
ਉਧਰ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ Bhagwant Mann ਨੇ ਕਿਹਾ ਹੈ ਕਿ ਸ਼੍ਰੀ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਉਹਨਾਂ ਕਿਹਾ ਕਿ ਇਹ ਮਸਲਾ ਸਿਆਸਤ ਦਾ ਮਸਲਾ ਨਹੀਂ ਹੈ। ਹਾਲਾਂਕਿ Bhagwant Mann ਨੇ ਸ਼੍ਰੋਮਣੀ ਅਕਾਲੀ ਦਲ ਤੇ ਸਿਆਸੀ ਹਮਲਾ ਕੀਤਾ। ਉਹਨਾਂ ਕਿਹਾ ਕਿ ਅਕਾਲੀ ਦਲ ਨੇ Punjab ਨੂੰ ਰੱਜ ਕੇ ਲੁੱਟਿਆ। ਉਹਨਾਂ ਬੀਬੀ ਜਗੀਰ ਕੌਰ ਤੇ ਵੀ ਤਿੱਖੇ ਇਲਜ਼ਾਮ ਲਾਏ।
ਗੱਲਬਾਤ ਜੇ ਚੱਲ ਰਹੀ ਹੈ ਕਰਤਾਰਪੁਰ ਲਾਂਘੇ ਵਾਸਤੇ, ਖਾਸ ਤੌਰ ਤੇ ਮੈਂ ਪਹਿਲੇ ਦਿਨੋਂ ਇਹ ਗੱਲ ਕਹਿਣਾ ਕਿ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਹੈ, ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹਦੇ ਤੇ ਨੀਂਹ ਪੱਥਰਾਂ ਤੇ ਲੜਾਈ ਨਹੀਂ ਹੋਣੀ ਚਾਹੀਦੀ ਕਿ ਕਿਹਨੇ ਕਰਾਇਆ, ਮੈਂ ਕਰਾਇਆ, ਉਹਨੇ ਕਰਾਇਆ, ਨਹੀਂ ਕਰਾਇਆ। ਇਹ ਤਾਂ ਇੱਕ ਐਸਾ ਕੰਮ ਹੈ ਜਿਹੜਾ ਜਿਹਦੇ ਨਾਲ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ। ਸਾਡੇ ਗੁਰੂ ਸਾਹਿਬ ਦੇ ਆਖਰੀ ਸੋਲਾਂ ਸਤਾਰਾਂ ਸਾਲ ਜਿਹੜੇ ਨੇ ਉਹ ਉੱਥੇ ਬੀਤੇ, ਤੇ ਲੋਕ ਇੱਕ ਦਿਨ 'ਚ ਮੱਥਾ ਟੇਕ ਕੇ ਜੇ ਘਰ ਵਾਪਸ ਆ ਰਹੇ ਨੇ ਆਪਦੇ ਘਰੇ, ਤਾਂ ਮੇਰੇ ਖਿਆਲ 'ਚ ਇਹ ਦੋਨੇ ਸਰਕਾਰਾਂ ਲਈ ਵੀ ਮਤਲਬ ਇਹ ਪੁੰਨ ਦਾ ਕੰਮ ਹੈ। ਸੋ ਇਹਨੂੰ ਰਾਜਨੀਤੀ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਵੀ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਅਕਾਲੀ ਦਲ ਛੱਡ ਕੇ ਟਕਸਾਲੀਆਂ ਨਾਲ ਰਲੇ ਸਾਬਕਾ ਫੌਜ ਮੁਖੀ ਜੇ ਜੇ Singh ਨੇ Captain Amrinder Singh ਤੇ ਤਿੱਖੇ ਸਿਆਸੀ ਹਮਲੇ ਕੀਤੇ। ਉਹਨਾਂ Captain ਤੇ ਵਾਅਦਾ ਖਿਲਾਫੀ ਦਾ ਇਲਜ਼ਾਮ ਲਾਇਆ। ਉਹਨਾਂ ਕਿਹਾ ਕਿ ਲੋਕਾਂ ਤੋਂ ਵੱਡਾ ਉਤਸ਼ਾਹ ਮਿਲ ਰਿਹਾ ਹੈ।
ਅੱਜ ਇਹ ਪਿੰਡ ਖਿਲਚੀਆਂ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਰਕਰ ਸਾਹਿਬਾਨ ਨੇ ਉਹਨਾਂ ਦੀ ਮੀਟਿੰਗ ਰੱਖੀ ਸੀ। ਅੱਜ ਜੋ ਟਕਸਾਲੀ ਅਕਾਲੀ ਦਲ ਦੇ ਜੋ ਇੱਥੇ ਉਮੀਦਵਾਰ ਨੇ ਜੇ ਜੇ Singh ਜੀ, ਜਰਨੈਲ ਸਾਹਿਬ, ਉਹ ਵੀ ਮੇਰੇ ਨਾਲ ਇੱਥੇ ਆਏ ਸੀ ਤੇ ਇੱਥੇ ਮੀਟਿੰਗ ਕੀਤੀ ਅਤੇ ਲੋਕਾਂ ਨੂੰ ਕਿਹਾ ਵੀ ਤਗੜੇ ਹੋ ਕੇ ਇਹਨਾਂ ਨੂੰ ਵੋਟਾਂ ਪਾਓ।
ਬਹੁਤ ਅੱਛੀ ਗੱਲ ਕੀਤੀ ਤੁਸੀਂ। ਅੱਜ ਤੋਂ ਸ਼ੁਰੂ ਹੋਇਆ ਨਾ, ਮੈਂ ਚਾਹੁੰਦਾ ਵੀ ਸੀ ਕਿ ਲੋਕ ਸੋਚਣ ਅੱਜ ਤੋਂ ਸ਼ੁਰੂ ਹੋਇਆ, ਅਸਲੀਅਤ ਮੈਂ ਦਸ ਦਿਨ ਪਹਿਲੇ ਸ਼ੁਰੂ ਕਰਤਾ। ਸਾਡੇ ਕਹਿੰਦੇ ਨਾ ਅਟੈਕ ਦਾ ਐਚ ਆਰ ਹੁੰਦਾ, ਜਿਹੜੇ ਸਿਆਣੇ ਹੁੰਦੇ ਐਚ ਮਾਈਨਸ ਦਸ ਮਿੰਟ ਤੇ ਸ਼ੁਰੂ ਕਰ ਦਿੰਦੇ ਤਾਂ ਕਿ ਹਮੇਸ਼ਾ ਅੱਗੇ ਰਹਿਣ। ਮੇਰੇ ਜਿਹੜੇ ਪ੍ਰਤੀਦਵੰਦੀ ਹੈ, ਹਾਲੇ ਕਾਂਗਰਸ ਦਾ ਤੇ ਨਾਂ ਹੀ ਨਹੀਂ ਆਇਆ, ਜਿਹੜੇ ਆਏ ਨੇ ਉਹ ਇੱਕ ਬੀਬੀ ਦਾ ਹੁਣ ਆਇਆ, ਇੱਕ ਬੀਬੀ ਦਾ ਦੋ ਚਾਰ ਦਿਨ ਪਹਿਲੇ ਆਇਆ। ਆਪਾਂ ਹਰੀ ਝੰਡੀ ਬ੍ਰਹਮਪੁਰਾ ਜੀ ਨੇ ਦਸ ਦਿਨ ਪਹਿਲੇ ਦੇ ਦਿੱਤੀ, ਆਪਾਂ ਤੇ ਮੈਰਾਥਨ ਰੇਸ 'ਚ ਸੱਤ ਕਿਲੋਮੀਟਰ ਅੱਗੇ ਨੱਠ ਚੁੱਕੇ ਹਾਂ, ਉਹਨਾਂ ਨੂੰ ਕੈਚ ਅਪ ਕਰਨਾ ਪਏਗਾ। ਤਾਂ ਇਸ ਕਰਕੇ ਮੈਂ ਦ੍ਰਿੜ ਨਿਸ਼ਚੇ ਨਾਲ ਇਸ ਰਣ ਮੈਦਾਨ 'ਚ ਉਤਰਿਆ ਕਿ ਮੈਂ ਸੇਵਾ ਕਰਨਾ ਚਾਹੁੰਦਾ ਔਰ ਲੋਕਾਂ ਦੀ ਰੱਜ ਕੇ ਸੇਵਾ ਕਰਾਂਗਾ, ਮੌਕਾ ਚਾਹੀਦਾ।
ਉਧਰ ਅੰਮ੍ਰਿਤਸਰ ਤੋਂ ਦੇ ਸੀਨੀਅਰ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਨੇ ਅਕਾਲੀ ਦਲ ਤੇ ਗੰਭੀਰ ਇਲਜ਼ਾਮ ਲਾਏ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਗੁਰੂ ਦੀ ਗੋਲਕ ਦੇ ਪੈਸੇ ਵੋਟਾਂ ਵਿੱਚ ਖਰਚ ਕਰਦੇ ਨੇ। ਉਹਨਾਂ ਕਿਹਾ ਕਿ ਲੰਗਰਾਂ ਦਾ ਵੀ ਚੋਣਾਂ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਇਲੈਕਸ਼ਨ ਕਮਿਸ਼ਨ ਇਹਨਾਂ ਗੱਲਾਂ ਤੇ ਕਾਰਵਾਈ ਕਰੇ।
देखो, ये गुरुद्वारों का जिस तरीके से गैर जिम्मेदाराना तरीके से इस्तेमाल कर रहे हैं और गुरु की गोलक से पैसे निकाल के इलेक्शन पे खर्च कर रहे हैं, गुरुद्वारों का लंगर इलेक्शन पे लगा रहे हैं और दूसरी तरफ बिक्रम Singh मजीठिया की हाजिरी में दारू बरताया जाता है, नशे बांटे जा रहे हैं। टोटल मीडिया ने दिखाया है। Election commission F I R तुरंत दर्ज करवाए और अकाल तख्त का जत्थेदार सिख पंथ से खारिज करें इनको, क्योंकि ये सिख इतिहास में कलंकित बात है। देखो, हरसिमरन कौर Badal मिसगाइड कर रही है और ये बंटवारा कोई कांग्रेस ने नहीं करवाया, अंग्रेजों ने देश का बंटवारा कराया था। और दूसरी बात मैं इनको कहना चाहता हूं, अगर जनरल डायर को आपके पिता सम्मानित ना करते, जनरल डायर का साथ ना देता मजीठिया परिवार, तो आज देश का बंटवारा ही नहीं होता। चोर मचाए शोर।
ਉਧਰ ਖਡੂਰ ਸਾਹਿਬ ਵਿਖੇ ਬੀਬੀ ਜਗੀਰ ਕੌਰ ਨੇ ਵੀ ਆਪਣੇ ਅਭਿਆਨ ਨੂੰ ਤੇਜ਼ ਕਰ ਦਿੱਤਾ ਹੈ। ਬੀਬੀ ਜਗੀਰ ਕੌਰ ਵੱਲੋਂ ਟਿਕਟ ਦੇਣ ਲਈ ਅਕਾਲੀ ਦਲ ਦਾ ਧੰਨਵਾਦ ਕੀਤਾ ਗਿਆ। ਉਧਰ ਬਿਕਰਮ Singh ਮਜੀਠੀਆ ਨੇ ਕਿਹਾ ਕਿ ਆਪ ਅਤੇ ਟਕਸਾਲੀਆਂ ਦਾ ਕਾਂਗਰਸ ਨਾਲ ਗੁਪਤ ਸਮਝੌਤਾ ਹੈ। ਬਿਕਰਮ ਮਜੀਠੀਆ ਖਡੂਰ ਸਾਹਿਬ ਦੇ ਦੌਰੇ ਤੇ ਰਹੇ। ਉਹਨਾਂ ਕਿਹਾ ਕਿ ਬ੍ਰਹਮਪੁਰਾ Captain Amrinder Singh ਦੇ ਇਸ਼ਾਰੇ ਤੇ ਸਰਗਰਮੀ ਕਰਦੇ ਨੇ।
ਬੜੇ ਦੁੱਖ ਦੀ ਗੱਲ ਹੈ ਕਿ ਅੱਜ ਬ੍ਰਹਮਪੁਰਾ ਸਾਹਿਬ ਤੇ ਉਹਨਾਂ ਦੀ ਪਾਰਟੀ, ਜੋ ਰਵਿੰਦਰ Singh, ਜੋ Captain Amrinder Singh ਕਾਂਗਰਸ ਦੀ ਪਾਰਟੀ ਕਹਿੰਦੀ ਹੈ, ਉਸ ਇਸ਼ਾਰੇ ਤੇ ਚੱਲਦੇ ਆ ਤੇ ਸਿਰਫ ਇੱਕੋ ਮਕਸਦ ਹੈ ਕਿ ਕਾਂਗਰਸ ਨੂੰ ਫਾਇਦਾ ਪਹੁੰਚੇ। ਟੀਮ ਲੜਾਈ ਹੈ ਕਾਂਗਰਸ ਨੇ ਕਿ ਵਿਰੋਧੀ ਧਿਰ ਦੀ ਵੋਟ ਡਿਵਾਈਡ ਹੋਵੇ ਤੇ ਉਸੇ ਚੱਕਰ 'ਚ ਇਹ ਪਾਰਟੀਆਂ ਜਿੰਨੀਆਂ ਵੀ ਨੇ, ਆਪ ਹੋ ਗਈ, ਪਾਪ ਹੋ ਗਈ, ਇਹ ਹੋ ਗਏ, ਇਹਨਾਂ ਸਭ ਦੀ ਫਾਈਨੈਂਸਿੰਗ ਤੋਂ ਲੈ ਕੇ ਇਹਨਾਂ ਦੀ ਕੈਂਡੀਡੇਟ ਸਿਲੈਕਸ਼ਨ ਤੱਕ ਕਾਂਗਰਸ ਭਵਨ 'ਚ ਫੈਸਲੇ ਹੋ ਰਹੇ ਆ। ਉਸ ਨੂੰ ਗੱਲ ਨੂੰ ਵੇਖਦਿਆਂ, ਉਸ ਦੁੱਖ ਨੂੰ ਦੇਖਦਿਆਂ ਅੱਜ ਟੋਨੀ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦਾ ਫੈਸਲਾ। ਜਿੱਥੇ ਸਾਡੇ ਲੱਖ ਹਜ਼ਾਰਾਂ ਦੀ ਗਿਣਤੀ 'ਚ ਛੋਟੇ ਛੋਟੇ ਬੱਚੀਆਂ ਭੈਣਾਂ ਨੂੰ ਸ਼ਹੀਦ ਕੀਤਾ, ਬਜ਼ੁਰਗਾਂ ਨੂੰ ਸ਼ਹੀਦ ਕੀਤਾ, ਉੱਥੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ। ਤੇ ਰਾਹੁਲ ਗਾਂਧੀ ਫਿਰ ਇਹ ਜੀ ਬੇਤੁਕੇ ਬਿਆਨ ਜੇ ਦਿੰਦੇ ਆ, ਫਿਰ ਉਹਨਾਂ ਨੂੰ ਮੈਂ ਤਾਂ ਪੱਪੂ ਹੀ ਕਹਿ ਸਕਦਾ।
ਸਰਦਾਰ ਗੁਰਿੰਦਰ Singh ਜੀ ਟੋਨੀ ਸਾਹਿਬ ਨੇ ਇਸ ਹਲਕੇ ਦੀਆਂ ਪਰੰਪਰਾਵਾਂ ਨੂੰ, ਇਸ ਹਲਕੇ ਦੇ ਇਤਿਹਾਸ ਨੂੰ ਬਰਕਰਾਰ ਰੱਖਣ ਵਾਸਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਨ ਵਾਸਤੇ ਜਿੱਦਾਂ ਪਹਿਲਾਂ ਕਰਦੇ ਸੀ, ਉਦਾਂ ਹੀ ਲੱਕ ਬੰਨ੍ਹ ਕੇ ਤੁਰੇ ਹੈ। ਮੈਂ ਸਮਝਦੀ ਇਹ ਤੋਂ ਵੱਡੀ ਖੁਸ਼ੀ ਨਹੀਂ ਹੋ ਸਕਦੀ।
ਉਧਰ ਬਠਿੰਡਾ ਵਿਖੇ ਮਨਪ੍ਰੀਤ Singh Badal ਦੇ ਦੌਰੇ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਕਾਂਗਰਸ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਮਨਪ੍ਰੀਤ Singh Badal ਨੇ ਕਿਹਾ ਕਿ Sukhbir Singh Badal ਦੀ ਹੁਣ ਬਠਿੰਡਾ ਵਿੱਚ ਉਹ ਸਥਿਤੀ ਨਹੀਂ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋਣ ਕਿਨਾਰੇ ਹੈ।
ਪਿਛਲੇ ਪੰਜ ਸੱਤ ਸਾਲ ਅਕਾਲੀ ਦਲ ਦਾ ਜੋ ਤਰਜ਼ੇ ਹਕੂਮਤ ਸੀ, ਜੇ ਤੁਸੀਂ ਦੇਖੋ ਕਿ ਇਹਨਾਂ ਤੇ ਬੇਅਦਬੀ ਦਾ ਵੀ ਦੋਸ਼ ਲੱਗ ਗਿਆ, ਇਹਨਾਂ ਤੇ ਕਰਪਸ਼ਨ ਦਾ ਵੀ ਦੋਸ਼ ਲੱਗ ਗਿਆ, ਇਹਨਾਂ ਤੇ ਨਸ਼ੇ ਜਿਹੜੇ ਹੈ ਉਹ ਵੀ ਵਧਾਉਣ ਦਾ ਵੀ ਦੋਸ਼ ਲੱਗ ਗਿਆ, ਇਹਨਾਂ ਤੇ ਜਿਹਨੂੰ ਮੈਲ ਐਡਮਿਨਿਸਟ੍ਰੇਸ਼ਨ ਕਹਿੰਦੇ ਆ, ਇਹਨਾਂ ਦੇ ਵੀ ਦੋਸ਼। ਹੁਣ ਹੁਣ ਰਹਿ ਕੀ ਗਿਆ? ਜੇ ਇੱਜ਼ਤ ਵੀ ਨਹੀਂ ਬਣੀ, ਤੁਸੀਂ ਮੁਲਕ ਦਾ ਵੀ ਕੁਝ ਨਹੀਂ ਕੀਤਾ, ਤਾਂ ਕਈ ਵਾਰੀ ਫਿਰ ਬੰਦੇ ਨੂੰ ਸਿਆਸਤ ਤੋਂ ਜੁਦਾ ਹੋਣਾ ਚਾਹੀਦਾ ਹੈ, ਸਿਆਸਤ ਤੋਂ ਅਲੱਗ you know ਅਲੱਦਗੀ ਧਾਰ ਲੈਣੀ ਚਾਹੀਦੀ ਹੈ। Sukhbir ਜੀ ਕੋਲੇ ਪੈਸੇ ਦੀ ਕਮੀ ਨਹੀਂ ਹੈ, ਪਰਮਾਤਮਾ ਨੇ ਔਰ ਉਹਨਾਂ ਨੇ ਆਪਣੀ ਹਿੰਮਤ ਨਾਲ ਪੈਸਾ ਕਾਫੀ ਇਕੱਠਾ ਕਰ ਲਿਆ, ਔਰ ਜੇ ਇੱਜ਼ਤ ਆਣੀ ਨਹੀਂ ਤਾਂ ਮੈਨੂੰ ਲੱਗਦਾ ਫਿਰ ਇੱਕ ਅਲੱਦਗੀ ਜੇ ਇਖਤਿਆਰ ਕਰ ਲੈਣ ਤਾਂ ਇਹਦੇ 'ਚ ਕੋਈ ਬੁਰੀ ਗੱਲ ਨਹੀਂ।
ਉਧਰ Sukhbir Singh Badal ਸੋਲਾਂ ਮਾਰਚ ਤੋਂ ਜਲੰਧਰ ਵਿੱਚ ਆਪਣੇ ਚੋਣ ਅਭਿਆਨ ਨੂੰ ਹੋਰ ਭਖਾਉਣਗੇ। ਸੋਲਾਂ ਮਾਰਚ ਦੇ Sukhbir Badal ਦੇ ਦੌਰੇ ਤੋਂ ਪਹਿਲਾਂ ਵਰਕਰ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਕਰ ਰਹੇ ਨੇ। Sukhbir Badal ਸੱਠ ਤੋਂ ਵੱਧ ਪਿੰਡਾਂ ਦੇ ਅਹੁਦੇਦਾਰਾਂ ਨਾਲ ਮੀਟਿੰਗਾਂ ਵਿੱਚ ਹਿੱਸਾ ਲੈਣਗੇ।
ਇਹ ਜਿਹੜਾ ਵਰਕਰ ਮਿਲਣੀ ਪ੍ਰੋਗਰਾਮ ਇਹ ਲੋਕਾਂ ਨੂੰ ਬਹੁਤ ਪ- ਪਸੰਦ ਆਇਆ, ਬੜਾ ਵੱਡਾ ਉਤਸ਼ਾਹ ਆ, ਕਿਉਂਕਿ ਲੋਕ ਰੈਲੀਆਂ 'ਚ ਜਾਂਦੇ ਸੀ ਤੇ ਲੋਕਾਂ ਨੂੰ ਇਹ ਸੀ ਕਿ ਸਾਨੂੰ ਪ੍ਰਧਾਨ ਜੀ ਮਿਲੇ ਨਹੀਂ। ਪ੍ਰਧਾਨ ਜੀ ਨੇ ਬਹੁਤ ਚੰਗਾ ਪ੍ਰੋਗਰਾਮ ਉਲੀਕਿਆ ਹੈ ਤੇ ਜਿਹਦੇ ਵਿੱਚ ਨੇੜੇ ਹੋ ਕੇ ਵਰਕਰਾਂ ਨੂੰ ਮਿਲਣਾ, ਸੀਨੀਅਰਸ ਨੂੰ, ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਪਾਰਟੀ ਦਾ ਬੂਟਾ ਲਾਇਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਸੁਨੇਹਾ ਲਾਇਆ ਹੈ, ਕਿਸੇ ਵੇਲੇ ਕੋਈ ਬੰਦਾ ਵੀ ਰਹਿ ਜਾਂਦਾ, ਉਹ ਕਿਰਪਾ ਕਰਕੇ ਆ ਜਾਵੇ, ਭਾਵੇਂ ਬਜ਼ੁਰਗ ਹੋਵੇ, ਭਾਵੇਂ ਨੌਜਵਾਨ ਹੋਵੇ, ਭਾਵੇਂ ਸਾਡੀ ਮਾਂ ਹੋਵੇ। ਕੋਈ ਵੀ ਸਮੱਸਿਆ ਲੈ ਕੇ, ਜਿਵੇਂ ਹੁਣ ਮੈਂ ਪਿਛਲੇ ਪਿੰਡੋਂ ਆਇਆ, ਉਹਨਾਂ ਗੰਨੇ ਦੀ ਸਮੱਸਿਆ ਦੱਸੀ ਕਿ ਸਾਨੂੰ ਗੰਨੇ ਦੇ ਪੈਸੇ ਨਹੀਂ ਮਿਲੇ, Sukhbir Badal ਜੀ ਨੂੰ ਕਹੋ। ਮੈਂ ਕਿਹਾ ਜੀ ਇਸੇ ਕਰਕੇ ਰੱਖਿਆ, ਜਿਹਨੂੰ ਜਿਹੜੀ ਸਮੱਸਿਆ ਹੈ ਉਹ ਆ ਕੇ ਦੱਸੇ, ਪ੍ਰਧਾਨ ਜੀ ਉਹਦੇ ਉੱਤੇ ਐਕਸ਼ਨ ਲੈਣਗੇ ਤੇ ਤੁਹਾਡੇ ਸਾਰੀਆਂ ਗੱਲਾਂ ਨੂੰ ਲੈ ਕੇ ਇਲੈਕਸ਼ਨ ਦੇ ਵਿੱਚ ਵੀ ਲਿਆਣਗੇ ਤੇ ਸਪੀਚ 'ਚ ਵੀ ਬੋਲਣਗੇ।
ਉਧਰ ਚੋਣ ਜ਼ਾਬਤਾ ਲੱਗਣ ਤੋਂ ਬਾਅਦ Punjab ਪੁਲਿਸ ਸਖਤ ਹੋ ਗਈ ਹੈ ਅਤੇ ਆਮ ਲੋਕਾਂ ਨੂੰ ਚੋਣਾਂ ਅਮਨੋ ਅਮਾਨ ਦੇ ਨਾਲ ਕਰਾਉਣ ਲਈ ਆਪਣੇ ਯਤਨ ਆਰੰਭ ਰਹੀ ਹੈ। ਲੋਕਾਂ ਨੂੰ ਲਾਇਸੈਂਸੀ ਅਸਲਾ ਜਮ੍ਹਾਂ ਕਰਾਉਣ ਦੇ ਵੀ ਨਿਰਦੇਸ਼ ਦਿੱਤੇ ਗਏ ਨੇ ਅਤੇ ਆਮ ਲੋਕਾਂ ਨੂੰ ਇੱਕ ਹਫ਼ਤੇ ਦਾ ਵਕਤ ਦਿੱਤਾ ਗਿਆ ਹੈ। ਪੁਲਿਸ ਦੇ ਵੱਡੇ ਅਫਸਰਾਂ ਦੇ ਮੁਤਾਬਕ ਅਸਲਾ ਨਾ ਜਮ੍ਹਾਂ ਕਰਾਉਣ ਵਾਲਿਆਂ ਖਿਲਾਫ ਕਾਰਵਾਈ ਹੋਏਗੀ। ਆਓ ਸੁਣਦੇ ਹਾਂ ਅੰਮ੍ਰਿਤਸਰ ਦੇ ਡੀਸੀਪੀ ਭੁਪਿੰਦਰ Singh ਨੇ ਇਸ ਬਾਰੇ ਕੀ ਕਿਹਾ।
ਅ, ਅੱਜ ਮੈਂ ਜਿਵੇਂ ਕਿ ਆਪ ਜੀ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਕੋਡ ਆਫ ਕੰਡਕਟ ਲੱਗ ਚੁੱਕਾ ਹੈ ਤੇ ਮੈਂ ਸਾਰੇ ਜਿੰਨੇ ਅੰਮ੍ਰਿਤਸਰ ਦੇ ਲਾਇਸੈਂਸ ਹੋਲਡਰ ਉਹਨਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਆਪਣੇ ਆਪਣੇ ਵੈਪਨ ਜਾਂ ਤਾਂ ਨੀਅਰ ਬਾਏ ਜਿਹੜੇ ਗਨ ਹਾਊਸ ਨੇ ਜਾਂ ਫਿਰ ਪੁਲਿਸ ਸਟੇਸ਼ਨਾਂ ਦੇ ਵਿੱਚ ਡਿਪੋਜ਼ਿਟ ਕਰਵਾ ਦੇਣ, ਤਾਂ ਕਿ ਜਿਹੜੀ ਇਲੈਕਸ਼ਨ ਸਮੂਥ ਅਤੇ ਪੀਸਫੁਲੀ ਹੋ ਸਕੇ। ਇਹ ਬਹੁਤ ਜ਼ਰੂਰੀ ਹੈ।
ਇਸ ਨੂੰ ਜ਼ਰੂਰੀ ਸਮਝਿਆ ਜਾਵੇ। ਦੇਖੋ, ਅਸੀਂ ਫਿਲਹਾਲ ਤਾਂ ਵਿਦਇਨ ਵੀਕ, ਇੱਕ ਹਫ਼ਤੇ ਦੇ ਅੰਦਰ ਅਸੀਂ ਇਹ ਡਿਪੋਜ਼ਿਟ ਕਰਵਾਉਣੇ ਹੀ ਕਰਵਾਉਣੇ ਹਨ। ਇਸ ਲਈ ਇੱਕ ਹਫ਼ਤਾ ਲੈ ਕੇ ਹੀ ਚੱਲੀਏ, ਵਨ ਵੀਕ। ਅਜੇ ਬੜੇ ਘੱਟ ਹੋਏ ਨੇ, ਇਸ ਕਰਕੇ ਮੈਂ ਪ੍ਰੈਸ ਦੇ ਥਰੂ, ਮੀਡੀਆ ਦੇ ਥਰੂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਆਪਣੇ ਵੈਪਨ ਜਲਦੀ ਤੋਂ ਜਲਦੀ ਨੀਅਰ ਬਾਏ ਪੁਲਿਸ ਸਟੇਸ਼ਨ ਅਤੇ ਗਨ ਹਾਊਸ ਦੇ ਵਿੱਚ ਡਿਪੋਜ਼ਿਟ ਕਰਵਾਓ।
ਉਧਰ Bhagwant Mann ਨੇ ਕਿਹਾ ਕਿ Sukhpal Singh Khaira ਨੂੰ ਪਹਿਲਾਂ ਹੀ ਨੋਟਿਸ ਦਾ ਜਵਾਬ ਦੇ ਦੇਣਾ ਚਾਹੀਦਾ ਸੀ, ਜਿਹੜਾ ਇਹਨਾਂ ਨੂੰ Punjab ਵਿਧਾਨ ਸਭਾ ਵੱਲੋਂ ਭੇਜਿਆ ਗਿਆ। ਉਹਨਾਂ ਕਿਹਾ ਕਿ Sukhpal Singh Khaira ਆਪਣੀ ਕੁਰਸੀ ਬਚਾਉਣਾ ਚਾਹੁੰਦੇ ਨੇ।
ਹੁਣ ਤੱਕ ਦੇ ਦੇਣਾ ਚਾਹੀਦਾ ਸੀਗਾ, ਹੁਣ ਤੱਕ ਦੇ ਦੇਣਾ ਚਾਹੀਦਾ ਸੀਗਾ ਜਵਾਬ।
ਪਹਿਲਾਂ ਟਾਲ ਰਹੇ ਸੀ ਵੀ ਮੈਨੂੰ ਮਿਲਿਆ ਨਹੀਂ।
ਸੋ ਜੇ ਜਵਾਬ ਦੇ ਦੇਣ ਚੰਗੀ ਗੱਲ ਹੈ, ਤੇ ਉਹ ਤਾਂ ਪਤਾ ਲੱਗ ਜੂਗਾ, ਤਾਂ ਸਪੀਕਰ ਸਾਹਿਬ ਨੇ ਫੈਸਲਾ ਕਰਨਾ। ਪਰ ਇੱਥੋਂ ਇਹ ਵੀ ਸਿੱਧ ਹੁੰਦਾ ਕਿ ਉਹ ਵੀ ਕੁਰਸੀ ਨੂੰ ਬਚਾਉਣ ਲਈ ਜਾਂ ਟਾਈਮ ਨੂੰ ਕਿਲ ਕਰਨ ਲਈ ਕਿੰਨਾ ਚਿਰ ਉਹਨਾਂ ਨੇ ਨੋਟਿਸ ਨਹੀਂ ਫੜੇ, ਤੇ ਆਖਿਰਕਾਰ ਉਹਨਾਂ ਨੂੰ ਜਦੋਂ ਮੀਡੀਆ 'ਚ ਗੱਲ ਆਈ ਜਾਂ ਜਦੋਂ ਸਪੀਕਰ ਨੇ ਕਿਹਾ ਮੈਂ ਇਸ਼ਤਿਹਾਰ ਦੇਵਾਂਗਾ ਅਖਬਾਰ 'ਚ, ਉਦੋਂ ਬਾਅਦ ਉਹਨਾਂ ਨੂੰ ਸ਼ਾਇਦ ਥੋੜ੍ਹੀ ਜਾਗ ਆਈ ਹੋਈ। ਠੀਕ ਹੈ ਜੀ, ਕੋਈ ਗੱਲ ਨਹੀਂ, ਜਿਹਨੂੰ ਹੱਕ ਹੈ ਹਰੇਕ ਨੂੰ, ਜਿਹਨੂੰ ਮਰਜ਼ੀ ਉਮੀਦਵਾਰ ਬਣਾਉਣ, ਆਹ ਲੋਕ ਦੱਸਣਗੇ ਜੀ, ਫੈਸਲਾ ਤਾਂ ਇਹਨਾਂ ਨੇ ਕਰਨਾ। ਮੇਰੇ ਖਿਲਾਫ ਕੌਣ ਆਉਂਦਾ, ਮੈਂ ਕਿਹਦੇ ਖਿਲਾਫ ਲੜਦਾ, ਇਹ ਤਾਂ ਵੈਸੇ ਹੈਡਲਾਈਨਸ ਨੇ, ਬਾਕੀ ਤਾਂ ਇਹ ਸੱਥਾਂ 'ਚ ਬਹਿ ਕੇ, ਠੀਕ ਹੈ ਨਾ, ਪ੍ਰੋਗਰਾਮ ਉਹ ਵੀ ਦੇਣਗੇ, ਪ੍ਰੋਗਰਾਮ ਅਸੀਂ ਵੀ ਦੇਵਾਂਗੇ। ਮੇਰਾ ਪੰਜ ਸਾਲ ਦਾ ਰਿਕਾਰਡ, ਕਾਂਗਰਸ ਦਾ ਪੰਜ ਸਾਲ ਦਾ ਰਿਕਾਰਡ, ਅਕਾਲੀ ਦਲ ਦਾ ਪੰਜ ਸਾਲ ਦਾ ਰਿਕਾਰਡ ਲੋਕ ਕੰਪੇਅਰ ਕਰਨਗੇ, ਫੈਸਲਾ ਇਹਨਾਂ ਨੇ ਕਰਨਾ ਜੀ। Punjab ਨੂੰ ਲੁੱਟ ਕੇ ਫਿਰ ਉਹ ਕਿੱਥੇ ਲੈ ਗਏ ਸਾਰਾ ਪੈਸਾ? ਸਾਰਾ Punjab ਤਾਂ ਲੁੱਟ ਲਿਆ। ਦੱਸੋ ਕੋਈ ਲੋਕਾਂ ਨੂੰ ਕੁਝ ਦਿੱਤਾ ਹੋਵੇ? ਰੇਤਾ, ਬੱਸਾਂ, ਕੇਬਲ। ਜੇ ਅਕਾਲੀ ਦਲ ਘਾਟੇ 'ਚ ਹੈ, ਫਿਰ ਫਾਇਦੇ 'ਚ ਕੌਣ ਹੈ ਬਈ? ਬਾਦਲਾਂ ਦਾ ਟੱਪ ਜਿਹੜਾ ਬਿਜ਼ਨਸ ਹੈ ਉਹ ਤਾਂ ਚਾਰ ਬੱਸਾਂ ਤੋਂ ਹਜ਼ਾਰ ਬੱਸਾਂ 'ਤੇ ਜਾ ਵੜਿਆ, ਹਜੇ ਕਹਿੰਦੇ ਘਾਟੇ 'ਚ ਹੈ, ਠੀਕ ਹੈ ਨਾ। ਸੋ ਇੱਥੋਂ ਇਹ ਸਿੱਧ ਹੁੰਦਾ ਕਿ ਮੁਰਗੀ ਜਿੰਨੀ ਮੋਟੀ ਹੋਈ ਜਾਂਦੀ ਹੈ ਨਾ, ਆਂਡਾ ਉਨਾ ਹੀ ਛੋਟਾ ਹੋਈ ਜਾਂਦਾ, ਕਿਉਂਕਿ ਮੁਰਗੀ ਆਪ ਖੁਰਾਕ ਨੂੰ ਡਾਈਜੈਸਟ ਕਰਨ ਲੱਗ ਜਾਂਦੀ ਹੈ। ਸੋ ਇਹ ਜਿੰਨੇ ਮਰਜ਼ੀ ਇਹ ਘਾਟ, ਇਕੱਲਾ ਵਿੱਤੀ ਘਾਟੇ 'ਚ ਨਹੀਂ, ਇਹ ਵੋਟਾਂ ਵਾਲੇ ਵੀ ਘਾਟੇ 'ਚ ਹੀ ਰਹਿਣਗੇ। ਹੁਣ ਇਹਨਾਂ ਦੇ ਜਦੋਂ ਮਸ਼ੀਨਾਂ ਖੁੱਲ੍ਹਣਗੀਆਂ, ਇਹਨਾਂ ਨੂੰ ਚਾਰੇ ਪਾਸੇ ਹੁਣ ਘਾਟੇ ਹੀ ਘਾਟਾ ਨਜ਼ਰ ਆਊ।
ਲੁਧਿਆਣਾ ਪੁਲਿਸ ਦੇ ਮੁਲਾਜ਼ਮ ਬਲਵਿੰਦਰ Singh ਪਰਮਾਰ ਵੀ ਅੱਜ ਕੱਲ੍ਹ ਖੂਬ ਸੁਰਖੀਆਂ ਵਿੱਚ ਛਾਏ ਹੋਏ ਨੇ। ਵੈਸੇ ਤਾਂ ਬਾਲੀਵੁੱਡ ਅਤੇ Punjab ਪੁਲਿਸ ਦਾ ਪੁਰਾਣਾ ਨਾਤਾ ਹੈ। Punjab ਦੀ ਪੁਲਿਸ ਦੇ ਕਈ ਕਿਰਦਾਰ ਬਾਲੀਵੁੱਡ ਵਿੱਚ ਖੂਬ ਚਰਚਾ ਵਿੱਚ ਰਹਿੰਦੇ ਨੇ। ਪੁਲਿਸ ਦੇ ਕਈ ਕਰਮਚਾਰੀਆਂ ਨੇ ਫਿਲਮੀ ਦੁਨੀਆ ਵਿੱਚ ਵੀ ਚੰਗਾ ਨਾਮ ਕਮਾਇਆ। ਮੁੰਬਈ ਪੁਲਿਸ ਦੇ ਰਾਜਕੁਮਾਰ ਅਤੇ Punjab ਪੁਲਿਸ ਦੇ ਮੁਲਾਜ਼ਮ ਅਤੇ ਫਿਲਮੀ ਕਲਾਕਾਰ ਬੀ ਐਨ ਸ਼ਰਮਾ ਦਾ ਨਾਂ ਕਿਸੇ ਜਾਣਕਾਰੀ ਦਾ ਮੁਹਤਾਜ ਨਹੀਂ ਹੈ। ਅੱਜਕੱਲ੍ਹ Punjab ਪੁਲਿਸ ਦੇ ਮੁਲਾਜ਼ਮ ਅਤੇ ਫਿਲਮ ਕਲਾਕਾਰ ਬਲਵਿੰਦਰ Singh ਪਰਮਾਰ ਚਰਚਾ ਦੇ ਕੇਂਦਰ ਵਿੱਚ ਨੇ। ਪਰਮਾਰ Punjab ਪੁਲਿਸ ਵਿੱਚ ਡਿਊ- ਡਿਊਟੀ ਨਿਭਾਉਂਦੇ ਨੇ ਅਤੇ ਫਿਲਮਾਂ ਵਿੱਚ ਵੀ ਇੰਸਪੈਕਟਰ ਦੀ ਭੂਮਿਕਾ ਨਿਭਾਉਂਦੇ ਨੇ।
ਦੋਸਤੋ, ਮੈਂ ਬਲਵਿੰਦਰ Singh ਪਰਮਾਰ, ਫਿਲਮੀ ਨੇਮ ਮੇਰਾ ਬੈਲੀ ਪਰਮਾਰ, ਤੇ ਮੈਂ ਡਿਪਾਰਟਮੈਂਟ 'ਚ ਜੋ ਹੈ ਤੁਹਾਡੇ ਸਾਹਮਣੇ ਕੈਮਰੇ ਤੇ ਦੇਖ ਹੀ ਰਿਹਾ। ਮੈਂ ਡਿਊਟੀ ਦੌਰਾਨ ਆਹ ਸਰਕਾਰੀ ਗੱਡੀ ਯੂਜ਼ ਕਰਦਾ ਔਰ ਸ਼ਾਰਟ ਦੌਰਾਨ ਜੋ ਮੇਰੀ ਇਹ ਗੱਡੀ ਹੈ ਸਫਾਰੀ, ਇਹ ਯੂਜ਼ ਕਰਦਾ। ਦੋਨਾਂ ਨੂੰ ਅਲੱਗ-ਅਲੱਗ ਟਾਈਮਾਂ ਤੇ ਯੂਜ਼ ਕਰਦਾ।
ਤੇ ਮੇਰੇ ਕਾਫੀ ਪ੍ਰੋਜੈਕਟ ਜਿਹੜੇ YouTube ਵਗੈਰਾ ਤੇ ਦੂਜਾ ਦੂਜੇ ਚੈਨਲਾਂ ਤੇ ਚੱਲਦੇ ਆ, ਜਿਨ੍ਹਾਂ ਦੇ ਵਿੱਚੋਂ ਮੇਰਾ Latest ਪ੍ਰੋਜੈਕਟ ਜਿਹੜਾ ਹੈਗਾ ਗਰਾਰੀ ਬਾਜ ਹੈ, ਜਿਹਦੇ ਵਿੱਚ ਮੈਂ ਤੇ ਜੱਗੀ ਖਰੋੜ ਦੋਨਾਂ ਨੇ ਐਕਟਿੰਗ ਕੀਤੀ ਹੈ। ਮੇਰੇ ਵੱਲੋਂ ਪੁਲਿਸ ਇੰਸਪੈਕਟਰ ਦੀ ਭੂਮਿਕਾ ਨਿਭਾਈ ਗਈ ਹੈ ਔਰ ਉਸ ਗਾਣੇ ਨੂੰ ਗਾਇਆ ਅਮਨ ਸ਼ੇਰਗਿੱਲ ਨੇ ਹੈ ਤੇ ਗਾਣੇ ਨੂੰ ਡਾਇਰੈਕਟ ਕੀਤਾ ਹੈ ਜਸਪ੍ਰੀਤ ਮਾਨ, ਜੋ ਮੇਰੇ ਫੇਵਰੇਟ ਡਾਇਰੈਕਟਰ ਨੇ, ਉਹਨਾਂ ਨੇ ਡਾਇਰੈਕਟ ਕੀਤਾ। ਮੈਂ ਪੁਲਿਸ ਦੀ ਭੂਮਿਕਾ ਵਧੀਆ ਨਿਭਾ ਲਊਂਗਾ, ਇਸ ਕਰਕੇ ਮੈਨੂੰ ਪੁਲਿਸ ਦਾ ਰੋਲ ਦਿੰਦੇ ਆ। ਤੇ ਬਾਕੀ ਡਾਇਰੈਕਟਰਾਂ ਨੂੰ ਪਤਾ ਹੁੰਦਾ ਪਰਸਨੈਲਿਟੀ ਦੇ ਹਿਸਾਬ ਨਾਲ ਕਿਹੜਾ ਕਿਹੜਾ ਰੋਲ ਬੰਦੇ ਨੂੰ ਸ਼ੂਟ ਕਰਦਾ, ਉਸ ਹਿਸਾਬ ਨਾਲ ਦੇ ਦਿੰਦੇ ਆ। ਬਟ ਮੇਰੇ ਵੱਲੋਂ ਕੋਈ ਪ੍ਰੋਬਲਮ ਟਾਈਮ ਹੁੰਦਾ ਹੈ, ਉਸ ਤੋਂ ਬਾਅਦ ਮੇਰੀ ਰੈਸਟ ਟਾਈਮ ਆਉਂਦਾ, ਸਾਡੇ ਪੀ ਸੀ ਆਰ ਦੇ ਵਿੱਚ ਰੈਸਟ ਟਾਈਮ ਹੁੰਦਾ, ਉਸ ਰੈਸਟ ਟਾਈਮ ਦੇ ਵਿੱਚ ਮੈਂ ਇਹ ਸ਼ੂਟਿੰਗ ਲਾਈਨ ਨੂੰ, ਮਾਡਲਿੰਗ ਲਾਈਨ ਨੂੰ ਮੇਨਟੇਨ ਕਰਦਾ। ਜੋ ਮੇਰੇ ਡੇਟਾਂ ਹੁੰਦੀਆਂ ਨੇ ਸ਼ੂਟਿੰਗ ਦੀਆਂ, ਉਹ ਮੈਂ ਰੈਸਟ ਜੋ ਟਾਈਮ ਹੁੰਦਾ ਉਹਦੇ ਵਿੱਚ ਮੈਂ ਡੇਟ ਦਿੰਦਾ, ਉਹ 'ਚ ਸ਼ੂਟ ਕਰਦਾ।
Sukhpal Singh Khaira ਨੇ ਬਠਿੰਡਾ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਲਾ ਦਿੱਤੇ ਵੱਡੇ ਵੱਡੇ ਇਲਜ਼ਾਮ। ਬਠਿੰਡਾ ਵਿੱਚ ਰਾਜਨੀਤਿਕ ਮਾਹੌਲ ਗਰਮਾਇਆ। Sukhpal Khaira ਨੇ ਫੇਰ ਦੁਹਰਾਇਆ, ਜਿੱਥੋਂ ਲੜਨਗੇ ਬੀਬੀ ਹਰਸਿਮਰਤ ਕੌਰ Badal ਉੱਥੋਂ ਹੀ ਲੜਾਂਗਾ ਚੋਣ। ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਬਣਾਉਣ ਦੇ ਮਾਮਲੇ ਤੇ ਭਾਰਤ ਅਤੇ ਪਾਕਿਸਤਾਨ ਦੇ ਅਧਿਕਾਰੀਆਂ ਦੀ ਵਾਹਗਾ ਬਾਰਡਰ ਤੇ ਹੋਈ ਬੈਠਕ। ਕਾਮਯਾਬ ਰਹੀ ਬੈਠਕ, ਕਈ ਅਹਿਮ ਫੈਸਲੇ ਲਏ ਗਏ। ਸਤੰਬਰ ਤੱਕ ਕਰਤਾਰਪੁਰ ਸਾਹਿਬ ਕੋਰੀਡੋਰ ਮੁਕੰਮਲ ਕਰਨ ਦਾ ਫੈਸਲਾ। ਬਹੁਤ ਜਲਦ ਹੋਏਗੀ ਅਗਲੀ ਬੈਠਕ। ਜਲੰਧਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Khaira ਨੇ ਕੀਤਾ ਵਿਧਾਨ ਸਭਾ ਤੋਂ ਨੋਟਿਸ ਮਿਲਣ ਦਾ ਇੰਕਸ਼ਾਫ। ਕਿਹਾ, ਮੇਰੇ ਵਕੀਲ ਦੇਣਗੇ ਜਵਾਬ, ਭੁਲੱਥ ਦੇ ਲੋਕਾਂ ਨਾਲ ਸਲਾਹ ਕਰਕੇ ਲਵਾਂਗੇ ਫੈਸਲਾ। Sukhpal Khaira ਨੇ ਫੇਰ ਦੁਹਰਾਇਆ, ਅਕਾਲੀ ਅਤੇ ਕਾਂਗਰਸੀ ਮਿਲ ਕੇ ਕਰ ਰਹੇ ਨੇ Punjab ਏਕਤਾ ਪਾਰਟੀ ਨੂੰ ਤੰਗ ਪਰੇਸ਼ਾਨ। ਸ਼੍ਰੋਮਣੀ ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ। ਪ੍ਰਕਾਸ਼ Singh Badal ਪਰਿਵਾਰ ਦੇ ਕਰੀਬੀ ਬੱਬੀ Badal ਹੋਏ ਟਕਸਾਲੀ ਅਕਾਲੀ ਦਲ ਵਿੱਚ ਸ਼ਾਮਲ। ਰਣਜੀਤ Singh ਬ੍ਰਹਮਪੁਰਾ ਦੀ ਅਗਵਾਈ ਵਿੱਚ ਛੱਡਿਆ ਅਕਾਲੀ ਦਲ। Bhagwant Mann ਨੇ Sukhpal Khaira ਤੇ ਲਾ ਦਿੱਤਾ ਵੱਡਾ ਇਲਜ਼ਾਮ। ਕਿਹਾ, Khaira ਨੂੰ ਨੋਟਿਸ ਦਾ ਪਹਿਲਾਂ ਦੇਣਾ ਚਾਹੀਦਾ ਸੀ ਜਵਾਬ। Mann ਨੇ ਕਿਹਾ, ਕੁਰਸੀ ਬਚਾਉਣਾ ਚਾਹੁੰਦੇ ਨੇ Sukhpal Khaira. Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।